ਪਾਂਚ ਤਤ ਕੋ ਤਨ ਰਚਿਓ ਜਾਨਹੁ ਚਤੁਰ ਸੁਜਾਨ, ਜਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ।
ਜਿਵੇਂ ਪੰਜਾਂ ਤੱਤਾਂ ਦਾ ਤਨ ਬਾਹਰਲਾ ਪੰਜ ਲਫ਼ਜ਼ ਵਰਤਿਆ ਤੇ ਪੰਜ ਨਹੀਂ ਵਰਤਿਆ, ਪੰਜ ਪੰਜ ਤੱਤ ਵੀ ਆਇਆ ਹੋਇਆ।
ਹਾਂਜੀ।
ਪੰਜ ਤੱਤ ਦਾ ਅਰਥ ਹੁੰਦਾ ਆਤਮਾ, ਸੁਪਰੀਮ ਤੱਤ, ਪਰਮ ਤੱਤ।
ਹੂੰ ਹੂੰ ਹੂੰ।
ਇੱਥੇ ਪੰਜ ਤੱਤ ਹੈ।
ਠੀਕ ਹੈ ਜੀ।
ਪੰਜ ਫਾਈਵ ਤਨ ਜਿਹੜਾ ਬਾਹਰਲਾ ਪੰਜਾਂ ਤੱਤਾਂ ਦਾ ਹੈ।
ਹੂੰ ਹੂੰ।
ਮਨ ਨੂੰ ਪੰਜਾਂ ਤੱਤਾਂ ਦਾ ਕਹੀ ਜਾਂਦੇ ਪਤੰਦਰ ਹੈ ਉਹ ਪੰਜ ਦਾ ਅਰਥ
ਇਹ ਮਨ ਪੰਜ ਤੱਤ ਤੇ ਜਨਮ।
ਪੰਜ ਲਾ ਲੈ।
ਹੂੰ ਹੂੰ।
ਹਾਂ, ਜੜ ਬੁੱਧੀ ਇਹਨਾਂ ਦੀ, ਜੜ ਬੁੱਧੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਂ ਤੱਤਾਂ ਦਾ ਬਾਹਰਲਾ ਸਰੀਰ ਹੁੰਦਾ, ਮਨ ਕਿਵੇਂ ਹੋ ਜਾਊਗਾ।
ਹੂੰ।
ਸਾਧ ਸਿੰਘ ਵੀ ਇਹੀ ਕਹੀ ਜਾਂਦਾ, ਟੀਕਾਕਾਰ ਵੀ ਇਹੀ ਕਹੀ ਜਾਂਦਾ, ਮਿਸ਼ਨਰੀ ਵੀ ਇਹੀ ਕਹੀ ਜਾਂਦੇ, ਸਾਰੇ ਇਹੀ ਕਹੀ ਜਾਂਦੇ।
ਹੂੰ। ਹੂੰ।
ਐਡੀ ਮੋਟੀ ਅਕਲ ਸਾਰਿਆਂ ਦੀ ਫਤਿਹ ਕਰਤੀ ਇਹਨਾਂ ਨੇ ਤਾਂ ਗੱਲਾਂ ਦਿਲ ਕਲੀਅਰ ਕਰਦੇ ਹੋ, ਬੁੱਧੀ ਤੁਹਾਡੇ ਕੋਲ ਹੈ ਉਹਦੀ।
ਹਾਂਜੀ। ਹੂੰ।
ਮਨ ਨੂੰ ਤੁਸੀਂ ਪੰਜਾਂ ਤੱਤਾਂ ਦਾ ਕਿਵੇਂ ਬੋਲਿਆ?
ਹੂੰ।
ਬਿਲਕੁਲ ਦੁਬਾਰਾ ਨਿਕਲਿਆ ਪਿਆ ਤਾਂ ਫਿਰ ਇਹਦਾ ਮਤਲਬ
ਹੂੰ।
ਪੰਜ ਤੱਤ ਕੋ ਤਨ ਰਚਿਓ ਜਾਣਦੇ ਚਤੁਰ ਸੁਜਾਨ ਦੇ।
ਹੂੰ।
ਸਾਰੇ ਚਤੁਰ ਆਦਮੀ, ਸਿਆਣੇ ਆਦਮੀ ਜਾਣਦੇ ਨੇ।
ਹੂੰ।
ਸਾਰੇ ਕਿਤਾਬਾਂ ਹੀ ਗ੍ਰੰਥ ਵਿੱਚ ਪਹਿਲਾਂ ਲਿਖਿਆ ਪੰਜਾਂ ਤੱਤਾਂ ਦਾ ਸਰੀਰ ਹੈ।
ਹੂੰ।
ਆਮ ਪਬਲਿਕ ਨੂੰ ਸਾਰੇ ਹੀ ਪਤਾ।
ਹਾਂਜੀ।
ਹਾਂਜੀ।
ਜਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ।
ਸਾਹਿਬ ਜਿਵੇਂ ਪੰਜੇ ਤੱਤ ਜਿਵੇਂ ਪੈਦਾ ਹੁੰਦੇ ਨੇ ਉਵੇਂ ਲੀਨ ਹੋ ਜਾਂਦਾ ਹੈ ਸਰੀਰ, ਇਵੇਂ ਆਤਮਾ ਜੀ ਜੋ ਪੈਦਾ ਹੁੰਦੀ ਹੈ, ਆਤਮਾ ਵੀ ਆਪਣੇ ਮੂਲ ਚ ਲੀਨ ਹੁੰਦੀ ਹੈ।
ਹੂੰ। ਹੂੰ। ਹੂੰ।
ਆਤਮਾ ਵੀ ਰਾਮ ਚੋਂ ਪੈਦਾ ਹੁੰਦੀ ਹੈ, ਰਾਮ ਚ ਲੀਨ ਹੋ ਜਾਂਦੀ ਹੈ।
ਹੂੰ।
ਰਾਮ ਚ ਲੀਨ ਤਾਂ ਹੋ ਜਾਂਦੀ ਹੈ ਸਰੀਰ ਛੱਡ ਕੇ,
ਹੂੰ।
ਪਰ ਰਾਮ ਨੇ ਕਿੱਥੋਂ ਆਇਆ ਕਿੱਥੇ ਲੀਨ ਹੋਣਾ, ਉਹ ਗੱਲ ਜੋ ਰਹਿ ਗਈ। ਜਿੰਨਾ ਚਿਰ ਉਹ ਨਹੀਂ ਹੁੰਦੀ ਪੂਰੀ, ਓਨਾ ਚਿਰ ਜਨਮ ਦੂਆ ਹੋਊਗਾ।
ਹੂੰ। ਠੀਕ।
ਆਤਮਾ ਦਾ ਆਪਣੇ ਮੂਲ ਸਮਾਉਣਾ ਹੋਰ ਗੱਲ ਹੈ,
ਹੂੰ।
ਮੂਲ ਦਾ ਪਿੱਛੇ ਸ਼ਬਦ ਵਿੱਚ ਸਮਾਉਣਾ ਹੋਰ ਗੱਲ ਹੈ।
ਹੂੰ।
ਹਾਂਜੀ।